ਨਕੋਦਰ ਤੋਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਬੀਜੇਪੀ ਮੰਡਲ ਨਕੋਦਰ ਵੱਲੋਂ ਅ, ਦੀਨ ਦਿਆਲ ਉਪਾਧਿਆਏ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਵਾ। ਬੀਜੇਪੀ ਦੀ ਟੀਮ ਇਕੱਠੀ ਹੋਈ ਹੈ ਇੱਥੇ ਔਰ ਸਾਰਿਆਂ ਦਾ ਮੂੰਹ ਮਿੱਠਾ ਕਰਾਇਆ ਜਾ ਰਿਹਾ ਵਾ। ਗੱਲਬਾਤ ਥੋੜ੍ਹੀ ਥੋੜ੍ਹੀ ਕਰਾਂਗੇ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ Ekta Lehar news.
Thank you ਜੀ, ਬਹੁਤ ਸ਼ੁਕਰੀਆ ਜੀ। Ekta Lehar ਨਿਊਜ਼ ਦੇ ਅਸੀਂ ਆਭਾਰੀ ਹਾਂ ਕਿ ਜਿਹੜੇ ਸਾਡੇ ਅੱਜ ਬਹੁਤ ਏਡੇ ਵੱਡੇ ਦਿਹਾੜੇ ਤੇ ਜਿਹੜੇ ਸਾਡੇ ਰਹਿਬਰ ਕਹਿ ਸਕਦੇ ਪਾਰਟੀ ਦੇ, ਜਨਸੰਘ ਦੇ ਰਹਿਬਰ ਪੰਡਿਤ ਦੀਨ ਦਿਆਲ ਉਪਾਧਿਆਇ ਜੀ, ਉਹਨਾਂ ਦਾ ਅੱਜ ਜਮਨ ਜਨਮ ਦਿਵਸ ਹੈ। ਉਸ ਉਪਲਕਸ਼ ਦੇ ਵਿੱਚ ਸਾਡੀ ਅੱਜ ਸਾਰਾ ਟੀਮ ਇਕੱਠੀ ਹੋਈ ਹੈ ਔਰ ਉਸ ਜਨਮ ਦਿਵਸ ਦੇ ਉੱਤੇ ਬੜਾ ਵੱਡਾ ਇੱਕ ਅਭਿਆਨ ਚੱਲ ਰਿਹਾ ਹੈ, ਜਿਹੜਾ ਸਾਡਾ ਮੈਂਬਰਸ਼ਿਪ ਅਭਿਆਨ ਭਾਰਤੀ ਜਨਤਾ ਪਾਰਟੀ ਦਾ ਨਰਿੰਦਰ ਮੋਦੀ ਜੀ ਦੀ ਅਧਿਅਕਸ਼ਤਾ ਦੇ ਅੰਦਰ, ਔਰ ਬੜੇ ਵੱਧ ਚੜ੍ਹ ਕੇ ਉਤਸ਼ਾਹ ਦੇ ਨਾਲ ਸਾਰੇ ਇਸ ਗੱਲ ਨੂੰ ਕਰ ਰਹੇ ਹੈ। ਔਰ ਅੱਜ ਜਨਮ ਦਿਵਸ ਦੇ ਇਕੱਠ ਉਪਲਕਸ਼ ਦੇ ਵਿੱਚ ਸਾਰਿਆਂ ਨੇ ਬੜੇ ਸ਼ਰਧਾ ਦੇ ਨਾਲ ਉਹਨਾਂ ਨੂੰ ਆਪਣੇ ਸ਼ਰਧਾ ਸੁਮਨ ਦਿੱਤੇ, ਫੁੱਲ ਅਰਪਿਤ ਕੀਤੇ ਹੈ। ਬਹੁਤ ਬਹੁਤ ਉਹਨਾਂ ਦਾ ਸਾਡੇ ਤੇ ਆਸ਼ੀਰਵਾਦ ਬਣਿਆ ਰਹੇ ਔਰ ਜੋ ਉਹਨਾਂ ਨੇ ਸਿੱਖਿਆਵਾਂ ਦਿੱਤੀਆਂ ਦੇਸ਼ ਸਮਰਪਿਤ, ਅਸੀਂ ਉਹਨੂੰ ਅੱਗੇ ਵਧਾਉਣ ਦੇ ਵਿੱਚ ਆਪਣੇ ਆਪ ਦੇ ਵਿੱਚ ਮਿਹਨਤ ਕਰਦੇ ਰਹੀਏ। ਇਹੀ ਉਹਨਾਂ ਕੋਲੋਂ ਅਸੀਂ ਆਸ਼ੀਰਵਾਦ ਮੰਗਦੇ ਹਾਂ ਕਿ ਉਹਨਾਂ ਦਾ ਆਸ਼ੀਰਵਾਦ ਸਾਡੇ ਤੇ ਔਰ ਪੂਰੇ ਭਾਰਤ ਤੇ ਇਹ ਬਣਿਆ ਰਹੇ, ਤਾਂ ਜੋ ਸਾਡਾ ਭਾਰਤ ਹੈ ਵਿਸ਼ਵ ਗੁਰੂ ਬਣੇ ਔਰ ਉਹਨਾਂ ਦਾ ਉਹ ਸੁਪਨਾ ਪੂਰਾ ਹੋਵੇ। ਜੈ ਸ਼੍ਰੀ ਰਾਮ।
ਅੱਜ ਆਪਾਂ ਸਾਰੇ ਸਾਡੇ ਕਾਰਜਕਰਤਾ ਬੰਧੂਓ, ਅਸੀਂ ਅੱਜ ਪੰਡਿਤ ਦੀਨ ਦਿਆਲ ਉਪਾਧਿਆਇ ਜੀ ਦੀ ਇੱਕ ਸੌ ਅੱਠਵਾਂ ਜਨਮ ਦਿਨ ਮਨਾ ਰਹੇ ਹਾਂ ਔਰ ਜਿਨ੍ਹਾਂ ਦਾ ਸਾਡੇ ਦੇਸ਼ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਆ ਔਰ ਜਿਨ੍ਹਾਂ ਦੀ ਮੌਤ ਜਿਹੜੀ ਆ ਇੱਕ ਭੇਦ ਭਰੀ ਹਾਲਾਤ ਦੇ ਵਿੱਚ ਉੱਨੀ ਸੌ ਅੜਸਠ ਦੇ ਵਿੱਚ ਹੋ ਗਈ ਔਰ ਰੇਲਵੇ ਸਟੇਸ਼ਨ ਤੇ ਉਹਨਾਂ ਦੀ ਮ੍ਰਿਤੂ ਹੋਈ। ਔਰ ਇਹ ਦੇਖ ਲਓ ਤੁਸੀਂ, ਪੰਜ ਕਾਰਜਕਰਤਾ ਤੋਂ ਸਾਡੀ ਪਾਰਟੀ ਸ਼ੁਰੂ ਹੋਈ ਆ ਉੱਨੀ ਸੌ ਪੱਚੀ ਤੋਂ ਔਰ ਅੱਜ ਦੇਖੋ ਪੂਰੇ ਭਾਰਤ ਵਰਸ਼ ਦੇ ਵਿੱਚ ਤੀਸਰੀ ਵਾਰੀ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਬਣੇ ਆ। ਔਰ ਬਹੁਤ ਵੱਡੀਆਂ ਜੋ ਪੰਡਿਤ ਦੀਨ ਦਿਆਲ ਉਪਾਧਿਆਇ ਜੀ ਦੀਆਂ ਸਿੱਖਿਆਵਾਂ ਲੈ ਕੇ ਅਸੀਂ ਜਿਸ ਤਰੀਕੇ ਦੇ ਨਾਲ ਅਸੀਂ ਅੱਗੇ ਵਧਦੇ ਰਹੇ ਹਾਂ, ਸਾਡੇ ਸਾਰੇ ਕਾਰਜਕਰਤਾ ਨੂੰ ਚਾਹੀਦਾ ਆ ਕਿ ਉਹਨਾਂ ਦੀਆਂ ਸਿੱਖਿਆਵਾਂ ਲੈ ਕੇ ਅਸੀਂ ਵੱਧ ਤੋਂ ਵੱਧ ਅਸੀਂ ਉਹਨਾਂ ਦੇ ਪੂਰਨਿਆਂ 'ਤੇ ਚੱਲੀਏ ਔਰ ਪਾਰਟੀ ਨੂੰ ਆਪਣੇ ਇਲਾਕੇ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ, ਆਪਣੇ ਭਾਰਤ ਦੇ ਵਿੱਚ ਹੋਰ ਮਜ਼ਬੂਤ ਕਰੀਏ। ਇੰਨਾ ਹੀ ਮੈਂ ਕਹਿੰਦਾ ਹੋਇਆ ਇਹਨਾਂ ਦੇ ਜਨਮ ਦਿਨ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ। ਭਾਰਤ ਮਾਤਾ ਕੀ ਜੈ।
ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ ਅੱਜ ਅਸੀਂ ਉਸ ਮਹਾਨ ਸ਼ਖਸੀਅਤ ਪੰਡਤ ਦੀਨ ਦਿਆਲ ਉਪਾਧਿਆਇ ਜੀ ਦਾ ਜਨਮ ਦਿਨ ਮਨਾ ਰਹੇ ਹਾਂ, ਅੱਜ ਜਲੰਧਰ ਜ਼ਿਲ੍ਹਾ ਸਾਊਥ ਦੇ ਵਿੱਚ ਸਾਰੀ ਹੀ ਟੀਮ ਜ਼ਿਲ੍ਹਾ ਪ੍ਰਧਾਨ ਦੀ ਪ੍ਰਧਾਨਗੀ ਹੇਠ ਔਰ ਮਹਾਮੰਤਰੀ ਔਰ ਸਾਡੇ ਸਤੀਸ਼ ਬਜਾਜ ਢਿੰਗਰਾ ਸਾਹਿਬ ਦੀ ਪ੍ਰਧਾਨਗੀ ਹੇਠ ਅੱਜ ਮਨਾਇਆ ਗਿਆ ਔਰ ਸਾਰੇ ਹੀ ਦੇਸ਼ ਵਾਸੀਆਂ ਨੂੰ ਔਰ ਸਾਰੇ ਭਾਰਤੀ ਜਨਤਾ ਪਾਰਟੀ ਟੀਮ ਨੂੰ ਵਧਾਈ ਦਿੱਤੀ ਹੈ। ਔਰ ਅੱਜ ਅਸੀਂ ਗੱਲ ਕਰਦੇ ਹਾਂ ਕਿ ਪੰਡਿਤ ਦੀਨ ਦਿਆਲ ਉਪਾਧਿਆਇ ਦਾ ਜੋ ਜੀਵਨ ਕਾਲ ਦੇਸ਼ ਲਈ ਸਮਰਪਿਤ ਰਿਹਾ, ਉਹਨਾਂ ਜੀਵਨ ਉਹਨੇ ਆਪਣਾ ਸੰਘਰਸ਼ ਜਿਹੜਾ ਉਹ ਆਪਣੇ ਗਰੀਬ ਪਰਿਵਾਰਾਂ ਲਈ, ਗਰੀਬ ਪਰਿਵਾਰਾਂ ਨੂੰ ਗਰੀਬੀ ਰੇਖਾ ਤੋਂ ਉੱਪਰ ਚੱਕਣ ਲਈ ਉਹਨਾਂ ਲਈ ਸੋਚ ਜਿਹੜੀ ਸੀਗੀ, ਉਹ ਅੱਜ ਉਹਨਾਂ ਦੇ ਸੁਪਨੇ ਦਾ ਜਿਹੜਾ ਭਾਰਤ ਹੈ, ਉਹ ਨਰਿੰਦਰ ਭਾਈ ਮੋਦੀ ਨਰਿੰਦਰ ਭਾਈ ਮੋਦੀ ਜੀ ਪ੍ਰਧਾਨ ਮੰਤਰੀ ਬਣ ਕੇ ਉਹਨਾਂ ਦੀਆਂ ਸੋਚ ਤੇ ਪਹਿਰਾ ਦਿੰਦੇ ਹੋਏ ਅੱਜ ਉਹ ਜਿੰਨੀਆਂ ਵੀ ਯੋਜਨਾਵਾਂ ਨੇ, ਉਹ ਗਰੀਬ ਪਰਿਵਾਰਾਂ ਲਈ ਉਹ ਉਹਨੇ ਲਿਆ ਕੇ ਰੱਖੀਆਂ ਨੇ ਪਿਛਲੇ ਦਸ ਸਾਲ ਤੋਂ। ਔਰ ਜਿੰਨੀਆਂ ਵੀ ਯੋਜਨਾਵਾਂ ਨੇ, ਚਾਹੇ ਉਹ ਆਪਣੇ ਵਿਕਾਸ ਯੋਜਨਾ ਆ, ਵਿਸ਼ਵਕਰਮਾ ਯੋਜਨਾ ਆ, ਰੋਜ਼ਗਾਰ ਯੋਜਨਾ ਜਿੰਨੀਆਂ ਹੈਗੀਆਂ ਔਰ ਗਰੀਬ ਪਰਿਵਾਰਾਂ ਲਈ ਗੈਸ ਸਿਲੰਡਰ, ਜੋ ਵੀ ਯੋਜਨਾਵਾਂ ਸੀਗੀਆਂ ਅੰਦਰ, ਉਹਨਾਂ ਸੁਪਨੇ ਦਾ ਸੀਗਾ ਸਾਡਾ ਪੰਡਿਤ ਦੀਨ ਦਿਆਲ ਉਪਾਧਿਆਇ ਜੀ ਦਾ ਸੁਪਨਾ ਗਰੀਬੀ ਰੇਖਾ ਤੋਂ ਤਾਂ ਉੱਠ ਚੱਕਣਾ, ਕਿਉਂਕਿ ਪਿਛਲੇ ਪਝੱਤਰ ਸਾਲ ਤੋਂ ਲਗਾਤਾਰ ਕਿਸੇ ਵੀ ਪਾਰਟੀ ਨੇ ਇਹਨੇ ਸੋਚਿਆ ਨਹੀਂ, ਲੇਕਿਨ ਜੋ ਨਰਿੰਦਰ ਭਾਈ ਮੋਦੀ ਨੇ ਲਗਾਤਾਰ ਦਸ ਸਾਲ ਤੋਂ ਹਰ ਦੇਸ਼ ਵਾਸੀ, ਹਰ ਗਰੀਬ ਵਰਗ ਦੇ ਪਰਿਵਾਰਾਂ ਦੀ ਜੋ ਦੇਖ ਰੇਖ ਕਰਕੇ ਯੋਜਨਾਵਾਂ ਤਿਆਰ ਕੀਤੀਆਂ, ਉੱਥੇ ਤੱਕ ਪਹੁੰਚਾਈਆਂ, ਇਹ ਸਾਰਾ ਸ਼੍ਰੇਅ ਉਹਨਾਂ ਦਾ ਸਿਰਫ ਮਾਰਗਦਰਸ਼ਨ ਨਰਿੰਦਰ ਭਾਈ ਮੋਦੀ ਜੀ ਦਾ ਵੀ ਜਿਹੜਾ ਮਾਰਗਦਰਸ਼ਨ ਹੈ, ਉਹ ਪੰਡਿਤ ਦੀਨ ਦਿਆਲ ਉਪਾਧਿਆਇ ਜੀ ਹੈ। ਔਰ ਅੱਜ ਮੈਂ ਪੰਡਿਤ ਦੀਨ ਦਿਆਲ ਉਪਾਧਿਆਇ ਜੀ ਦੇ ਜਨਮ ਦਿਨ ਤੇ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਸ਼੍ਰੀ ਰਾਮ।
ਅੱਜ ਅਸੀਂ ਸਾਰੇ ਨਕੋਦਰ ਮੰਡਲ ਬੀਜੇਪੀ ਵੱਲੋਂ ਸਾਡੇ ਪੰਡਤ ਦੀਨ ਦਿਆਲ ਉਪਾਧਿਆਇ ਜੀ ਦਾ ਜਨਮ ਦਿਵਸ ਮਨਾ ਰਹੇ ਹਾਂ। ਦੇਖੋ, ਭਾਰਤੀ ਜਨਤਾ ਪਾਰਟੀ ਇੱਕ ਇੱਦਾਂ ਦੀ ਪਾਰਟੀ ਆ ਜਿਹੜੀ ਇਹ ਕੁਰਬਾਨੀਆਂ ਦੇ ਕੇ ਅੱਜ ਇੱਥੇ ਪਹੁੰਚੀ ਆ। ਚਾਹੇ ਆਪਾਂ ਗੱਲ ਕਰੀਏ ਸ਼ਾਮਾ ਪ੍ਰਸਾਦ ਮੁਖਰਜੀ ਦੀ, ਜਿਨ੍ਹਾਂ ਨੇ ਦੇਸ਼ ਦੀ ਅਖੰਡਤਾ ਵਾਸਤੇ ਆਪਣਾ ਬਲੀਦਾਨ ਦਿੱਤਾ ਹੋਵੇ, ਜਾਂ ਪੰਡਤ ਦੀਨ ਦਿਆਲ ਉਪਾਧਿਆਇ ਜੀ ਦਾ, ਜਿਨ੍ਹਾਂ ਦੀ ਭੇਦ ਭਰੀ ਹਾਲਾਤ ਵਿੱਚ ਮੁਗਲ ਸਰਾਏ ਸਟੇਸ਼ਨ ਤੇ ਮ੍ਰਿਤੂ ਹੋ ਜਾਂਦੀ ਆ। ਤੋ ਉਹ ਇੱਦਾਂ ਦੇ ਸ਼ਖਸ ਸੀ ਜਿਨ੍ਹਾਂ ਨੇ ਅੰਤੋਦੈ ਔਰ ਇਕਾਤਮਿਕ ਮਾਨਵਵਾਦ ਵਾਸਤੇ ਆਪਣੀ ਸਿੱਖਿਆਵਾਂ ਭਾਰਤ ਦੇਸ਼ ਨੂੰ ਦਿੱਤੀਆਂ। ਅੱਜ ਉਹਨਾਂ ਦੇ ਉਦੇਸ਼ ਲੈ ਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਬਾਈ ਨਰਿੰਦਰ ਭਾਈ ਮੋਦੀ ਜੀ ਦੇਸ਼ ਦੇ ਗਰੀਬ ਲੋਕਾਂ ਵਾਸਤੇ ਕਈ ਯੋਜਨਾ ਚਲਾ ਰਹੇ ਆ ਔਰ ਉਹਨਾਂ ਦੇ ਦਿੱਤੇ ਉਪਦੇਸ਼ਾਂ ਨੂੰ ਅੱਜ ਇਸ ਦੇਸ਼ 'ਚ ਲਾਗੂ ਕਰ ਰਹੇ ਆ। ਜੈ ਸ਼੍ਰੀ ਰਾਮ।
ये देश है वीर जवानों का, अलबेलों का, मस्तानों का, इस देश का यारो, इस देश का यारो क्या कहना, दे देश है वीरों का गहना। हो, हो, भारत माता की ਜੈ। ਅੱਜ ਸਾਡੇ ਪਰਮ ਪੂਜੀਏ ਡਾਕਟਰ ਦੀਨ ਦਿਆਲ ਉਪਾਧਿਆਇ ਜੀ ਦਾ ਅੱਜ ਜਨਮ ਦਿਨ ਆ। ਸੋ ਸਾਨੂੰ ਬੜਾ ਮਨ 'ਚ ਉਤਸ਼ਾਹ ਆ, ਕਿਉਂਕਿ ਅੱਜ ਉਹਨਾਂ ਦੇ ਪੂਰਨਿਆਂ ਤੇ ਚੱਲਣ ਦਾ ਸਾਨੂੰ ਵੀ ਮੌਕਾ ਮਿਲਿਆ। ਸੋ ਅਸੀਂ ਅੱਜ ਦੇ ਇਸ ਦਿਨ ਦੀ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾ ਦਿੰਦੇ ਹਾਂ। ਜੈ ਹਿੰਦ, ਭਾਰਤ ਮਾਤਾ ਕੀ ਜੈ।
ਨਕੋਦਰ ਬੀਜੇਪੀ ਮੰਡਲ ਵੱਲੋਂ ਅੱਜ ਪੰਡਿਤ ਦੀਨ ਦਿਆਲ ਉਪ- ਉਪਾਧਿਆਏ ਦਾ ਜਿਹੜਾ ਜਨਮ ਦਿਨ ਮਨਾਇਆ ਗਿਆ। ਪੱਚੀ ਸਤੰਬਰ ਉੱਨੀ ਸੌ ਸੋਲਾਂ ਨੂੰ ਇਹਨਾਂ ਦਾ ਜਨਮ ਹੋਇਆ ਔਰ ਗਿਆਰਾਂ ਫਰਵਰੀ ਉੱਨੀ ਸੌ ਅਠਾਹਠ ਨੂੰ ਇਹ ਪੂਰੇ ਹੋਏ। ਇਹਨਾਂ ਦਾ ਜਨਮ ਦਿਨ ਅੱਜ ਬੀਜੇਪੀ ਮੰਡਲ ਵੱਲੋਂ ਬੜੀ ਧੂਮਧਾਮ ਦੇ ਨਾਲ, ਬੜੀ ਖੁਸ਼ੀ ਦੇ ਨਾਲ ਮਨਾਇਆ ਗਿਆ ਵਾ, ਕਿਉਂਕਿ ਜਿਹੜੇ ਦੇਸ਼ ਦੇ ਲਈ ਸ਼ਹੀਦ ਹੁੰਦੇ ਨੇ, ਉਹ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਂਦਾ ਵਾ ਔਰ ਸ਼ਹਾਦਤ ਜਿਹੜੀ ਆ ਬੜਿਆਂ ਨੇ ਦਿੱਤੀ ਆ, ਚਾਹੇ ਸਾਡੇ ਢਿੰਗੜਾ ਪਰਿਵਾਰ ਚੋਂ ਮਦਨ ਲਾਲ ਜੀ ਢਿੰਗੜਾ ਹੋਣ ਜਾਂ ਹੋਰ ਵੀ ਬਹੁਤ ਸਾਰੇ ਇਦਾਂ ਦੇ ਵੀਰ ਹੋਏ ਨੇ, ਭਗਤ ਸਿੰਘ, ਸੁਖਦੇਵ ਹੋਏ ਨੇ, ਬਹੁਤ ਸਾਰੇ ਸ਼ਹੀਦਾਂ ਨੇ ਸ਼ਹਾਦਤ ਦਿੱਤੀ ਆ। ਸ਼ਾ- ਸ਼ਹੀਦੀਆਂ ਪ੍ਰਾਪਤ ਕਰਕੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ ਵਾ। ਤੋ ਅੱਜ ਨਕੋਦਰ ਦੇ ਵਿੱਚ ਬੀਜੇਪੀ ਮੰਡਲ ਵੱਲੋਂ ਇਹਨਾਂ ਦਾ ਜਨਮ ਦਿਨ ਮਨਾਇਆ ਗਿਆ। ਤਸਵੀਰਾਂ ਤੁਹਾਨੂੰ ਸਾਰੀਆਂ ਏਕਤਾ ਲਹਿਰ ਤੇ ਦਿਖਾ ਰਹੇ ਹਾਂ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।